ਇਸ ਐਮਰਜੈਂਸੀ ਦੇ ਵਿੱਚ ਤੁਸੀਂ ਆਪਣੇ ਕਿਸੇ ਸਾਥੀ ਦੀ ਅਦਾਲਤ ਦੇ ਵਿੱਚ ਵਕੀਲਾਂ ਕੋਲੇ ਪੈਰਵਾਈ ਕਰਨ ਵਾਸਤੇ ਵੀ ਨਾਲ ਨਹੀਂ ਆ ਸਕਦੇ? ਕੀ ਸ਼ਾਂਤੀ ਨਾਲ ਬੈਠ ਕੇ ਜਿਹੜੀ ਤੁਸੀਂ ਸਾਰੀ ਜੁਡੀਸ਼ੀਅਲ ਪ੍ਰਕਿਰਿਆ ਉਹਨੂੰ ਸੁਣ ਵੀ ਨਹੀਂ ਸਕਦੇ ਇੱਕ ਸਾਥੀ ਦੇ ਕੇਸ ਦੇ ਵਿੱਚ? ਪਰ ਉਹ ਬੇਵੱਸ ਸੀ, ਕਹਿੰਦੇ ਜੀ ਅੱਜ ਹੋ ਨਹੀਂ ਸਕਣਾ। ਮੈਂ ਤਾਂ ਕਿਹਾ ਸੀ ਮੈਨੂੰ ਜੱਜ ਸਾਹਿਬ ਦੇ ਪੇਸ਼ ਕਰ ਦਿਓ, ਮੈਂ ਜੱਜ ਸਾਹਿਬ ਨੂੰ ਬੇਨਤੀ ਕਰ ਲੈਣਾ ਕਿ ਸਾਨੂੰ ਇੰਨਾ ਤਾਂ ਹੱਕ ਹੈ ਕਿ ਸਾਡੇ ਸਾਥੀ ਦਾ ਕੇਸ ਲੱਗਣਾ। ਪਰ ਸਾਰੇ ਅਫਸਰ ਵੀ ਬੇਬਸ ਜਿਹੜੇ ਆ ਉਹ ਨਜ਼ਰ ਆਉਂਦੇ ਆ। ਮੈਨੂੰ ਆਪਣਾ ਦੁੱਖ ਨਹੀਂ ਆ, ਚਲੋ ਸਾਨੂੰ ਰਾਜਨੀਤੀ 'ਚ ਪੈਂਤੀ ਪੈਂਤੀ ਸਾਲ ਹੋ ਗਏ ਧੱਕੇ ਖਾਂਦਿਆਂ ਨੂੰ, ਕੋਈ ਗੱਲ ਨਹੀਂ। ਆ ਜਿਹੜੇ ਸਾਰੇ ਦੂਰੋਂ ਦੂਰੋਂ ਤਰੀਕਾਂ ਭੁਗਤਣ ਵਾਸਤੇ ਲੋਕ ਆਏ ਆ, ਡੀਸੀ ਦਫ਼ਤਰ ਆਏ ਆ, ਐਸਐਸਪੀ ਦਫ਼ਤਰ ਆਏ ਆ, ਕਚਹਿਰੀਆਂ 'ਚ ਆਏ ਆ। ਇੱਕ ਤਾਂ ਕਚਹਿਰੀਆਂ 'ਚ ਵੈਸੇ ਹੀ ਛੁੱਟੀਆਂ ਹੁੰਦੀਆਂ ਅੱਜ ਕੱਲ੍ਹ, ਤੇ ਜਿਨ੍ਹਾਂ ਦੇ ਕੇਸ ਫਿਰ ਵੀ ਮਜਬੂਰੀ ਕਰਕੇ ਲੱਗੇ ਆ। ਅੱਜ ਦੇਖੋ ਵੀ ਉਹਨਾਂ ਲੋਕਾਂ ਨੂੰ ਕਿਸ ਚੀਜ਼ ਦੀ ਸਜ਼ਾ ਜਿਹੜੀ ਆ ਉਹ ਸਰਕਾਰ ਵੱਲੋਂ ਦਿੱਤੀ ਜਾ ਰਹੀ ਹੈ। ਕੇਸ ਤਾਂ ਇਕੱਲਾ ਮਜੀਠੀਆ ਸਾਹਿਬ ਦਾ, ਮਜੀਠੀਆ ਸਾਹਿਬ ਕੱਲ੍ਹ ਦੇ ਤੁਹਾਡੇ ਕੋਲੇ ਜਿਹੜੇ ਆ ਗ੍ਰਿਫਤਾਰੀ ਦੇ ਵਿੱਚ ਆ, ਤੇ ਲਿਆ ਕੇ ਤੁਸੀਂ ਕੋਰਟ ਦੇ ਵਿੱਚ ਪੇਸ਼ ਕਰਨਾ, ਤੇ ਸਜ਼ਾ ਤੁਸੀਂ ਸਾਰੇ ਮੋਹਾਲੀ ਦੇ ਵਿੱਚ ਜਿੰਨੇ ਵੀ ਪ੍ਰਸ਼ਾਸਨਿਕ ਕੰਮਾਂ ਵਾਸਤੇ ਲੋਕੀ ਆ ਰਹੇ ਆ, ਸਜ਼ਾ ਤੁਸੀਂ ਉਹਨਾਂ ਸਾਰਿਆਂ ਨੂੰ ਜਿਹੜੀ ਦਿੱਤੀ ਹੈ, ਮੈਂ ਸਮਝਦਾ ਕਿ ਇਹ ਉਹਨਾਂ ਸਾਰੇ ਜਿਹੜੇ ਲੋਕ ਇਨਸਾਫ ਦੀ ਭਾਲ ਦੇ ਵਿੱਚ ਜਿਹੜੇ ਜ਼ਿਲ੍ਹਾ ਦਫ਼ਤਰਾਂ ਦੇ ਵਿੱਚ, ਕਚਹਿਰੀਆਂ ਦੇ ਵਿੱਚ ਆਉਂਦੇ ਆ, ਇਹ ਸਾਰਿਆਂ ਦੇ ਨਾਲ ਬਹੁਤ ਵੱਡਾ ਜਿਹੜਾ ਇਹ ਧੱਕਾ ਹੈ। ਇਸ ਗੱਲ ਦੀ ਮੈਂ ਨਿਖੇਧੀ ਕਰਦਾ।
ਮੀਡੀਆ ਨੂੰ ਵੀ ਰੋਕਿਆ ਜਾ ਰਿਹਾ ਜੀ ਲਗਾਤਾਰ ਵੀਡੀਓਗ੍ਰਾਫੀ ਤੋਂ ਅੰਦਰ ਜਾਣ ਤੋਂ।
ਹਾਂ, ਦੂਸਰੀ ਗੱਲ, ਕਿਉਂਕਿ ਐਮਰਜੈਂਸੀ ਲੱਗ ਗਈ ਆ, ਮੀਡੀਆ ਨੂੰ ਵੀ ਪਤਾ ਲੱਗਣ ਲੱਗ ਗਿਆ ਕਿ ਤੁਸੀਂ ਵੀ ਆ ਬਾਹਰ ਹੀ ਖੜੇ ਹੋ। ਮੈਂ ਲੱਭ ਲੁੱਭ ਕੇ ਆਇਆ ਵੀ ਚਲੋ ਤੁਹਾਨੂੰ ਤਾਂ ਜਾ ਕੇ ਤੁਹਾਡੇ ਕੋਲੋਂ ਵੀ ਮਾਫੀ ਮੰਗ ਜਾਵਾਂ ਵੀ ਸਰਕਾਰ ਨਹੀਂ ਮੰਨਦੀ, ਤੇ ਤੁਸੀਂ ਵੀ ਸਵੇਰ ਦੇ ਚਾਰ ਚੁਫੇਰੇ ਪਰਿਕਰਮਾ ਕਰੀ ਜਾਂਦੇ ਹੋ। ਸਾਰੇ ਗੇਟਾਂ ਦੇ ਉੱਤੇ ਤੁਹਾਡੇ ਬੇਹਿਸਾਬੀ ਜਿਹੜੀ ਆ ਉਹ ਪੁਲਿਸ ਉੱਥੇ ਨਜ਼ਰ ਆਉਂਦੀ। ਅੱਗੇ ਇੱਕ ਪੁਰਾਣਾ ਤਾਂ ਗਾਣਾ ਹੁੰਦਾ ਸੀ ਨਾ ਵੀ ਜਦੋਂ ਪੈਂਦੀ ਏ ਤਰੀਕ ਜੱਗੇ ਜੱਟ ਦੀ ਕਚਹਿਰੀਆਂ 'ਚ ਮੇਲੇ ਲੱਗਦੇ। ਹੁਣ ਨਵਾਂ ਗਾਣਾ ਬਣ ਜੂ ਵੀ ਜਦੋਂ ਪੈਂਦੀ ਏ ਤਰੀਕ ਜੱਗੇ ਜੱਟ ਦੀ ਕਚਹਿਰੀਆਂ 'ਚ ਕਰਫਿਊ ਲੱਗਦੇ। ਇਹ ਅੱਜ ਇਹ ਮਾਹੌਲ ਜਿਹੜਾ ਇਹ ਪੰਜਾਬ ਦਾ ਬਣ ਗਿਆ।
ਕੋਰਟ ਤੇ ਪੇਸ਼ ਹੋ ਗਿਆ ਮੋਹਾਲੀ ਸਰ।
ਔਰ ਅਫਸੋਸ ਹੈ ਕਿ ਇੱਕ ਪਾਸੇ ਤੇ ਤੁਸੀਂ ਵਿਜੀਲੈਂਸ ਦਾ ਜਿਹੜਾ ਕੇਸ ਦਰਜ ਕੀਤਾ ਉਹ ਕਿੰਨਾ ਝੂਠਾ ਤੁਹਾਨੂੰ ਸਾਰਿਆਂ ਨੂੰ ਪਤਾ, ਕੱਲ ਵੀ ਅਸੀਂ ਜ਼ਿਕਰ ਕੀਤਾ। ਇੱਕ ਪਾਸੇ ਸਰਕਾਰ ਦੇ ਸਾਰੇ ਮੰਤਰੀ ਜਿਹੜੇ ਆ ਉਹ ਪੈਰਲਲ ਟ੍ਰਾਇਲ ਕਰ ਰਹੇ ਆ, ਮੀਡੀਆ ਟ੍ਰਾਇਲ ਕਰ ਰਹੇ, ਉਹ ਨਾਲ ਦੀ ਨਾਲ ਜਾਣਕਾਰੀ ਦੇ ਰਹੇ ਆ ਜਿਹੜੇ ਆ ਉਛਲ ਉਛਲ ਕੇ ਵੀ ਕੀ ਲੱਭ ਗਿਆ ਜੀ, ਦੂਜਾ ਲੱਭ ਗਿਆ ਜੀ, ਕੀ ਲੱਭ ਗਿਆ। ਦੱਸੋ, ਇਹ ਮਿਨਿਸਟਰਾਂ ਦੇ ਕੰਮ, ਇਹ ਸਾਡਾ ਪੰਜਾਬ ਦਾ ਜੁਡੀਸ਼ੀਅਲ ਸਿਸਟਮ ਹੈ, ਇਸ ਤਰੀਕੇ ਜੁਡੀਸ਼ਰੀ ਦਾ ਕੰਮ ਚੱਲਦਾ ਹੁੰਦਾ।
ਕਿ ਕੇਸ ਤੁਸੀਂ ਆਪ ਦਰਜ ਕਰਕੇ ਅਰੈਸਟ ਪਾਤੀ ਤੇ ਸਾਰੇ ਮੰਤਰੀ ਸਾਰੇ ਚੈਨਲਾਂ ਤੇ ਬੈਠੇ ਆ, ਤੇ ਇਹਦਾ ਮਤਲਬ ਫਿਰ ਇਹ ਜਿਹੜਾ ਹੈਗਾ ਪੋਲੀਟੀਕਲੀ ਮੋਟੀਵੇਟਡ ਹੋ ਗਿਆ ਨਾ ਸਾਰਾ ਕੁਝ, ਕੋਈ ਇਨਵੈਸਟੀਗੇਸ਼ਨ ਵਾਲੀ ਗੱਲ ਤਾਂ ਰਹੀ ਨਹੀਂ, ਕਿਉਂਕਿ ਜਿਹੜਾ ਉਹਦੇ ਕੇਜਰੀਵਾਲ ਦੀ ਟੀਮ ਬੈਠੀ ਸੋਸ਼ਲ ਮੀਡੀਆ ਤੇ ਬਣਾ ਬਣਾ ਕੇ ਮੰਤਰੀਆਂ ਨੂੰ ਦੇ ਰਹੀ ਹੈ, ਔਰ ਮੰਤਰੀ ਸਾਹਿਬਾਨ ਜਿਹੜੇ ਹੈਗੇ ਆ ਉਹ ਸਾਰੇ ਨਾਲ ਦੀ ਨਾਲ ਜਿਹੜੇ ਹੈਗੇ ਆ ਉਹ ਲੋਕਾਂ ਨੂੰ ਜਿਹੜਾ ਗੁੰਮਰਾਹ ਕਰ ਰਿਹਾ ਕਿ ਆਹ ਲੱਭ ਗਿਆ ਜੀ, ਆਹ ਲੱਭ ਗਿਆ ਜੀ, ਆਹ ਲੱਭ ਗਿਆ ਜੀ।
ਚੀਮਾ ਸਾਹਿਬ, ਬਹੁਤ ਸਾਰੇ ਵਰਕਰਾਂ ਨੂੰ
ਜੇ ਲੱਭ ਗਿਆ ਤੇ ਇੱਥੇ ਕੋਰਟ ਹੈਗੀ ਆ, ਕੋਰਟ ਦੇ ਵਿੱਚ ਤੁਸੀਂ ਬਾਹਰ ਆ ਕੇ ਕਰਫਿਊ ਲਾਇਆ ਹੋਇਆ। ਇਸ ਕਰਕੇ ਮੈਂ ਤਾਂ ਮਾਨਯੋਗ ਹਾਈ ਕੋਰਟ ਨੂੰ ਵੀ ਬੇਨਤੀ ਕਰਦਾ ਕਿ ਇਹਨਾਂ ਚੀਜ਼ਾਂ ਦਾ ਸੁਓ ਮੋਟੋ ਨੋਟਿਸ ਲਓ ਕਿ ਇਨਸਾਫ ਜਿਹੜਾ ਇਕੱਲਾ ਹੋਣਾ ਨਹੀਂ ਚਾਹੀਦਾ, ਲੱਗਣਾ ਵੀ ਚਾਹੀਦਾ ਕਿ ਇਨਸਾਫ ਹੋ ਰਿਹਾ। ਇਸ ਵੇਲੇ ਜੋ ਤੁਹਾਡੇ ਆਪਣੇ ਸਭ ਤੋਂ ਨੇੜੇ ਦੀ ਹਾਈ ਕੋਰਟ ਦੇ ਕਚਹਿਰੀ ਹੈ, ਮੈਂ ਹਾਈ ਕੋਰਟ ਦੇ ਚੀਫ ਜਸਟਿਸ ਸਾਹਿਬ ਨੂੰ ਬੇਨਤੀ ਕਰਦਾ ਕਿ ਇਹਨੂੰ ਆ ਕੇ ਵੇਖੋ ਤੁਸੀਂ ਵੀ ਇੱਥੇ ਕੀ ਹੈਗਾ ਅੱਜ, ਇੱਥੇ ਕਿਹੜੇ ਤੇ ਐਦਾਂ ਦਾ ਜਿਵੇਂ ਵਾਰ ਵੇਲੇ ਸਾਇਰਨ ਵੱਜਦਾ ਸੀ ਨਾ, ਉਹ ਅਸੀਂ ਅੰਦਰ ਵੜੇ ਤੇ ਉੱਥੇ ਸਾਇਰਨ ਜੇ ਵੱਜੀ ਜਾਣ, ਮੈਂ ਕੀ ਆ, ਕਹਿੰਦੇ ਜੀ ਫਾਇਰ ਅਲਾਰਮ ਹੈ, ਵੱਜਦੇ ਰਹਿੰਦਾ। ਤੇ ਉਸ ਤਰ੍ਹਾਂ ਦੇ ਅਲਾਰਮ ਵੱਜੀ ਜਾਂਦੇ ਆ, ਬੰਦਾ ਅੰਦਰ ਇੱਕ ਕੋਈ ਨਹੀਂ। ਉਹ ਪਤਾ ਨਹੀਂ ਲੋਕਾਂ ਨੂੰ ਭਜਾਉਣ ਵਾਸਤੇ ਵਜਾਈ ਜਾਂਦੇ ਆ ਖਰੇ ਵੀ ਭਾਜੋ ਵੀ ਕੀ ਹੋਇਆ ਤੇ ਕੀ ਨਹੀਂ ਹੋ ਗਿਆ। ਇਸ ਕਰਕੇ ਹਾਈ ਕੋਰਟ ਨੂੰ ਵੀ ਇਹ ਜਿਹੜਾ ਮਰਡਰ ਹੋ ਰਿਹਾ ਜਿਹੜਾ ਇਨਸਾਫ ਦਾ, ਉਹਦੇ ਤੇ ਧਿਆਨ ਦੇਣਾ ਚਾਹੀਦਾ। ਇੱਕ ਮੈਂ ਸਾਰੀ ਆਪੋਜੀਸ਼ਨ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਕੱਲ ਸਾਰੀਆਂ ਪਾਰਟੀਆਂ ਦੇ ਸੀਨੀਅਰ ਆਗੂਆਂ ਨੇ ਜਿਹੜੇ ਆ ਅਖਬਾਰਾਂ ਦੇ ਵਿੱਚ ਵੀ, ਆਪਣੀਆਂ ਇੰਟਰਵਿਊਆਂ ਦੇ ਵਿੱਚ ਵੀ, ਸਰਦਾਰ ਸੁਖਪਾਲ ਸਿੰਘ ਖਹਿਰਾ ਕੱਲ ਘਰ ਵੀ ਆਏ ਸੀ ਮਜੀਠਾ ਸਾਹਿਬ ਦੇ, ਮੈਂ ਉਦੋਂ ਉੱਥੇ ਸੀ ਜਦੋਂ ਰੇਡ ਚੱਲ ਰਿਹਾ ਸੀ। ਸਾਰਿਆਂ ਨੇ ਪਾਰਟੀ ਪੱਧਰ ਤੋਂ ਉੱਪਰ ਉੱਠ ਕੇ ਤੇ ਜੋ ਦਿੱਲੀ ਵਾਲਿਆਂ ਵੱਲੋਂ ਪੰਜਾਬ 'ਚ ਕਰਵਾਇਆ ਜਾ ਰਿਹਾ, ਜਲੀਲ ਕੀਤਾ ਜਾ ਰਿਹਾ ਪੰਜਾਬੀਆਂ ਨੂੰ, ਪੰਜਾਬ ਨੂੰ, ਉਹਦੇ ਖਿਲਾਫ ਆਵਾਜ਼ ਚੁੱਕੀ ਹੈ। ਮੈਂ ਸਾਰੀ ਆਪੋਜੀਸ਼ਨ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਇਹ ਇੱਕ ਚੰਗਾ ਤੇ ਉਸਾਰੂ ਕਦਮ ਹੈ ਜਿਹੜਾ ਸਾਰਿਆਂ ਨੇ, ਕਿਉਂਕਿ ਹੁਣ ਜਿਹੜੀ ਹੈ ਇਹਨਾਂ ਨੇ ਕੋਈ ਵੀ ਨਹੀਂ ਛੱਡਿਆ ਜਿਹਨੂੰ ਜਿਹੜਾ ਪੋਲੀਟੀਕਲੀ ਇਸ ਤਰੀਕੇ ਤੰਗ ਨਹੀਂ ਕੀਤਾ। ਇਸ ਕਰਕੇ ਮੈਂ ਜਿਹੜੀ ਹੈ ਫਿਰ ਸਰਕਾਰ ਨੂੰ ਕਹਿਣਾ ਚਾਹੁੰਦਾ ਕਿ ਇਸ ਤਰ੍ਹਾਂ ਦਾ ਜ਼ਬਰ ਜ਼ੁਲਮ ਸਰਕਾਰ ਨੂੰ ਕਿਸੇ ਵੀ ਤਰੀਕੇ ਝੁਕਾ ਨਹੀਂ ਸਕਦਾ। ਸ਼੍ਰੋਮਣੀ ਅਕਾਲੀ ਦਲ ਨੂੰ ਜੁਡੀਸ਼ਰੀ ਦੇ ਉੱਤੇ ਵਿਸ਼ਵਾਸ ਆ, ਅਸੀਂ ਸੱਚ ਜਿਹੜਾ ਹੈਗਾ ਉਹਨੂੰ ਲੋਕਾਂ ਦੇ ਸਾਹਮਣੇ ਪ੍ਰਗਟ ਕਰਾਂਗੇ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ ਮਹਾਰਾਜ ਜੀ, ਹੁਣ ਪ੍ਰੈਸ ਕਾਨਫਰੰਸ ਵੀ ਰੋਕਦੀ ਹੈ ਕਿ ਚੱਲਦੀ ਰੱਖੀ ਹੈ?
ਸਤਿ ਸ਼੍ਰੀ ਅਕਾਲ ਸਰ। ਨਹੀਂ ਸਰ, ਉਹ ਆਪਾਂ ਇੱਕ ਮਾੜਾ ਜਿਹਾ ਮਨਾ ਕੀਤਾ।
ਅਸੀਂ ਤੇ ਯਾਰ ਇਕੱਲੇ ਆਏ ਆ, ਚੱਲੇ ਬਸ।
ਮੰਨ ਗਿਆ ਜੀ।
ਮਾਈਕ ਥੱਲੇ, ਮਾਈਕ ਥੱਲੇ, ਮਾਈਕ ਥੱਲੇ।
ਅਸੀਂ ਤੇ ਤੁਹਾਡੀ ਤੁਹਾਡੀ ਵੀ ਹਾਜ਼ਰੀ ਲਵਾਤੀ, ਇਹਨਾਂ ਦੇ ਵੀ ਭਰਾਵਾਂ ਦੇ ਹੱਥ ਵੱਸ ਕੁਛ ਨਹੀਂ।
ਨਿਊਜ਼ ਅਠਾਰਾਂ ਮਾਈਕ ਪਿੱਛੇ ਕਰੋ ਥੋੜਾ ਭਾਜੀ।
ਆ ਜਾ ਕੇ ਹਾਈ ਕੋਰਟ ਦੇ ਮੁੱਖ ਜੱਜ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਕੋਈ ਸੁਓ ਮੋਟੋ ਐਕਸ਼ਨ ਲੈਣ ਦਿਓ, ਸਾਡਾ ਤਾਂ ਕੋਈ ਕਸੂਰ ਨਹੀਂ। ਆ ਜਿਹੜੇ ਲੋਕੀ ਆ ਜਿਨ੍ਹਾਂ ਨੇ ਤਰੀਕਾਂ ਭੁਗਤਣੀਆਂ, ਜਿਨ੍ਹਾਂ ਨੇ ਕੋਰਟਾਂ ਕਚਹਿਰੀਆਂ 'ਚ ਕੰਮ ਕਰਨੇ, ਸਾਡਾ ਕੋਈ ਗੱਲ ਨਹੀਂ, ਪਰ ਉਹਨਾਂ ਦਾ ਘੱਟੋ ਘੱਟ ਤੁਸੀਂ ਸਾਰੇ ਸੀਨੀਅਰ ਅਫਸਰ ਹੋ, ਉਹਨਾਂ ਦਾ ਜ਼ਰੂਰ ਧਿਆਨ, ਕਿਉਂਕਿ ਬਹੁਤ ਆ ਦੇਖ ਲਓ ਤੁਸੀਂ, ਇੱਕ ਨਹੀਂ ਜਾ ਰਿਹਾ ਤੇ ਛੁੱਟੀ ਤਾਂ ਹੈ ਨਹੀਂ।
ਆਉਣ ਵਾਲਾ ਨਹੀਂ।
ਤੇ ਮਜੀਠੀਆ ਸਾਹਿਬ ਨੂੰ ਪੇਸ਼ ਕਰਨਾ ਹੈ, ਇਹਦੂ ਕੋਈ ਹੋਰ ਪ੍ਰਬੰਧ ਕਰ ਲੈਂਦੇ, ਉੱਥੇ ਉੱਥੇ ਜਾ ਕੇ ਉਹਨਾਂ ਦੀ ਕਰ ਲੈਂਦੇ ਪੈਸੇ, ਵੀਡੀਓ ਕਾਨਫਰੰਸਿੰਗ ਤੇ ਕਰ ਲੈਂਦੇ, ਲੋਕਾਂ ਨੂੰ ਕਾਹਨੂੰ ਤੰਗ ਕਰੀਏ।
ਸੈਸ਼ ਸੈਸ਼ਲ ਕੋਰਟ ਲਾ ਦਿੰਦੇ ਜੀ, ਸਪੈਸ਼ਲ ਲਾ ਦਿੰਦੇ ਜੀ।
ਇਸ ਕਰਕੇ ਸਾਡੀ ਤਾਂ ਤੁਹਾਡੇ ਰਾਹੀਂ ਬੇਨਤੀ ਹੈ, ਚਲੋ ਤੁਸੀਂ ਸਾਡੀ ਸਰਕਾਰ ਤੱਕ ਪਹੁੰਚਾ ਸਕਦੇ ਹੋ ਪਹੁੰਚਾ ਦਿਓ, ਉੱਚੇ ਅਫਸਰਾਂ ਤੱਕ ਪਹੁੰਚਾ ਸਕਦੇ ਹੋ ਪਹੁੰਚਾ ਦਿਓ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਜੀ। ਇਸ ਕਰਕੇ ਅਸੀਂ ਸਾਨੂੰ ਜੁਡੀਸ਼ਰੀ ਤੇ ਵਿਸ਼ਵਾਸ ਹੈ ਤੇ ਅਸੀਂ ਜਿਹੜਾ ਆਪਣਾ ਵਿਸ਼ਵਾਸ ਕਾਇਮ ਰੱਖਾਂਗੇ ਔਰ ਇੱਕ ਦਿਨ ਸੱਚ ਸੱਚ ਰਹੇਗਾ, ਸੱਚ ਨੂੰ ਕੋਈ ਆਂਚ ਨਹੀਂ ਆ ਸਕਦੀ। ਬਹੁਤ ਬਹੁਤ ਸਾਰਿਆਂ ਦਾ ਧੰਨਵਾਦ।
ਠੀਕ ਹੈ ਜੀ।